ਸ੍ਰੀ ਗੋਪਾਲ ਗਊਸ਼ਾਲਾ ਪਾਤੜਾਂ ਜਿੱਥੇ ਕਈ ਮਹੀਨਿਆਂ ਤੋਂ ਹਰ ਰੋਜ਼ ਦਲੀਏ ਦੀ ਸੇਵਾ ਬਿਮਾਰ ਗਊਆਂ ਦੇ ਲਈ ਕੀਤੀ ਜਾ ਰਹੀ ਹੈ। ਅਗਰ ਤੁਸੀਂ ਯੋਗਦਾਨ ਪਾਉਣਾ ਚਾਹੁੰਦੇ ਹੋ ਤਾਂ ਕਮੇਟੀ ਦੇ ਮੈਂਬਰ ਸਾਹਿਬਾਨ ਨਾਲ ਸੰਪਰਕ ਕਰ ਸਕਦੇ ਹੋ। ਸਰ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਕੀ ਨਾਂ ਹੈ ਤੁਹਾਡਾ ਜੀ?
ਜੈ ਗਊ ਮਾਤਾ।
ਕੀ ਨਾਂ ਹੈ ਜੀ?
ਮੇਰਾ ਨਾਮ ਸ਼ਿਵ ਕੁਮਾਰ ਜੀ।
ਸਰ, ਗਊਸ਼ਾਲਾ ਪਾਤੜਾਂ, ਸ੍ਰੀ ਗੋਪਾਲ ਗਊਸ਼ਾਲਾ ਪਾਤੜਾਂ ਵਿੱਚ ਆਪਾਂ ਖੜੇ ਹਾਂ। ਅਸੀਂ ਦੇਖ ਰਹੇ ਹਾਂ ਦੋ ਦੋ ਦੇਗੇ ਰੱਖੇ ਹੋਏ ਨੇ। ਸਵੇਰੇ ਸਵੇਰੇ ਦੇਗੇ ਦੇ ਕੁਝ ਗਰਮ ਕੀਤਾ ਜਾ ਰਿਹਾ। ਕੀ ਚੀਜ਼ ਹੈ ਇਹ? ਕੀ ਬਣਾ ਰਹੇ ਹੋ ਤੁਸੀਂ?
ਇਹ ਬਿਮਾਰ ਗਊਆਂ ਵਾਸਤੇ ਦਲੀਆ ਤਿਆਰ ਕੀਤਾ ਜਾਂਦਾ ਹੈ ਹਰ ਰੋਜ਼, ਜਿਹਦਾ ਇੱਕ ਦੇਗੇ ਦਾ ਇੱਕੀ ਸੌ ਰੁਪਇਆ ਇਹ ਸੇਵਾ ਰੱਖੀ ਗਈ ਹੈ।
ਜੀ। ਜੀ। ਜੀ ਜੀ।
ਤੇ ਜੋ ਵੀ ਕੋਈ ਭਾਈ ਸੱਜਣ ਦੇ ਸਕਦਾ ਹੈ।
ਜੀ। ਇਹ ਜਿਹੜੇ ਅਹ, ਬੰਦੇ ਸੇਵਾ ਲਈ ਲੱਗੇ ਹੋਏ ਨੇ, ਇਹ ਬੰਦੇ ਕਿੰਨੇ ਚ ਰੱਖੇ ਨੇ ਜੀ?
ਇਹ ਸੇਵਾਦਾਰ ਨੇ ਜੀ ਵਿਚਾਰੇ।
ਠੀਕ ਹੈ, ਆਪਣੇ ਫ੍ਰੀ ਸੇਵਾ ਕਰਨ ਵਾਲੇ ਨੇ।
ਸੇਵਾ ਕਰ ਰਹੇ ਨੇ। ਆ ਦੋ ਹੈਪੀ ਜੀ ਨੇ।
ਠੀਕ ਹੈ ਜੀ। ਇਹ ਡੇਲੀ ਵਾਂਗੂ ਆਉਂਦੇ ਨੇ ਜੀ?
ਵਾਂਗੂ।
ਇਹ ਦਲੀਏ ਨੂੰ ਕਿੰਨਾ ਚਿਰ ਹੋ ਗਿਆ ਤਿਆਰ ਹੁੰਦੇ ਨੇ ਜੀ?
ਹਾਂਜੀ।
ਕਿੰਨਾ ਚਿਰ ਹੋ ਗਿਆ ਦਲੀਏ ਤਿਆਰ ਹੁੰਦੇ ਨੇ ਜੀ?
ਦਲੀਆ ਤਿਆਰ ਪੂਰੀ ਸਰਦੀ 'ਚ ਦਲੀਆ ਤਿਆਰ ਕਰਿਆ ਜੀ।
ਤੇ ਅਹ, ਹੋਰ ਤੁਹਾਡੇ ਵੱਲੋਂ
ਆਹ ਦੇਖੋ, ਬੱਚੇ ਆ ਗਏ ਛੋਟੇ ਛੋਟੇ।
ਇਹ ਵੀ ਸੇਵਾ ਕਰਦੇ ਨੇ ਜੀ?
ਸੇਵਾ ਕਰਦੇ ਨੇ ਦਲੀਏ ਦੀ।
ਤੇ ਕੀ ਕੁਝ ਦਲੀਏ ਚ ਪਾਉਂਦੇ ਹੋ ਜੀ ਤੁਸੀਂ?
ਦਲੀਏ 'ਚ ਸਾਰਾ ਸਮਾਨ ਪੈਂਦਾ ਜੀ ਜੋ ਦਲੀਏ ਦੇ ਵਿੱਚ ਪੈਣਾ ਚਾਹੀਦਾ, ਛੋਲੇ, ਬਾਜਰਾ,
ਕੋਈ ਜੋ ਕੋਈ
ਸੋਇਆਬੀਨ, ਸੋਇਆਬੀਨ, ਕਣਕ, ਕਣਕ।
ਕੋਈ ਯੋਗਦਾਨ ਪਾਉਣਾ ਹੋ- ਚਾਹੁੰਦਾ ਹੋਵੇ ਤਾਂ ਕਿਹਨੂੰ ਕੰਟੈਕਟ ਕਰ ਸਕਦਾ?
ਹੈਪੀ ਜੀ ਨੂੰ ਕਰ ਲਓ, ਇੱਧਰ ਹੈਪੀ ਜੀ ਨੂੰ ਕਰ ਲਓ, ਦੂਜੇ ਨੂੰ।
ਠੀਕ ਹੈ ਜੀ।
ਜਿਸ ਮਰਜ਼ੀ ਨੂੰ ਕਰ ਲਓ।
ਚਲੋ, ਤੁਹਾਡੀ ਆਵਾਜ਼ ਨੂੰ ਅਸੀਂ ਸੇਵਾਦਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਇੱਥੇ ਕਿਤੇ ਪੰਜਾਹ ਗਊਆਂ ਬਚ ਗਈਆਂ, ਬਿਮਾਰ ਗਊਆਂ।
ਇਸ ਨਾਲ ਮਤਲਬ ਦਲੀਏ ਨਾਲ ਇੰਨਾ ਇਫੈਕਟ ਪਿਆ ਜੀ ਮਤਲਬ
ਨਾਲ ਇੰਨਾ ਫਾਇਦਾ ਹੋਇਆ।
ਕਮਜ਼ੋਰੀ ਦੂਰ ਹੋ ਜਾਂਦੀ ਹੈ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।